ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਆਪਣੇ ਨਵੇਂ ਬਲੌਗ ਦੇ ਵਿੱਚ। ਤੇ ਅੱਜ ਆਪਾਂ ਪਹਿਲਾਂ ਚੱਕਾਂਗੇ ਬੈਂਕ ਦੇ ਵਿੱਚੋਂ ਰੇਹ, ਸੁਸਾਇਟੀ ਚੋਂ, ਪਿੰਡ ਵਾਲੀ ਚੋਂ। ਆਪਣਾ ਰੇਹ ਕਟਾਇਆ ਪਿਆ ਗਾ, ਰੇਹ ਆ ਗਿਆ ਤੇ ਟਰਾਲੀ ਵੀ ਖੜੀ ਇੱਧਰ। ਤੇ ਪਹਿਲਾਂ ਮਾਰਦਾ ਟਰੈਕਟਰ ਤੇ ਆਪਾਂ ਕੱਪੜਾ ਕਰਦੇ ਹਾਂ ਸਾਫ਼ ਸਾਰੇ ਨੂੰ, ਕਿਉਂਕਿ ਕਾਫੀ ਦਿਨ ਹੋ ਗਏ ਖੜਾ ਹੀ ਘਰੇ ਤੇ ਰੇਤਾ ਵਗੈਰਾ ਪੈਂਦਾ ਰਹਿੰਦਾ ਗਾ। ਤੇ ਉਸ ਤੋਂ ਬਾਅਦ ਚੱਲਾਂਗੇ ਬੈਂਕ 'ਚ ਰੇਹ ਚੱਕਣ। ਅੱਜ ਚੱਕਾਂਗੇ ਆਪਾਂ ਅੱਸੀ ਕੁ ਬੋਰੀਆਂ ਚੱਕ ਲਾਂਗੇ। ਤੇ ਫਿਰ ਉਸ ਤੋਂ ਬਾਅਦ ਚੱਲਣਾ ਆਪਾਂ ਅੱਜ ਬੁਢਲਾਡੇ ਟਾਇਰ ਚੱਕਣ ਟਰੈਕਟਰ ਦੇ। ਤੇ ਉਹ ਟਾਇਰ ਆਪਣੇ ਨਹੀਂ ਹੈਗੇ, ਮਤਲਬ ਉਹ ਆਪਣੇ ਹੈਗੇ ਨੇ ਮਿੱਤਰ ਦੇ, ਤੇ ਉਹਨੇ ਆਉਣਾ ਬਾਹਰੋਂ। ਤੇ ਉਹਦੇ ਬਾਹਰ ਆਉਣ ਤੋਂ ਪਹਿਲਾਂ ਪਹਿਲਾਂ ਆਪਾਂ ਟਾਇਰ ਉਹਦੇ ਲਿਆ ਕੇ ਰੱਖ ਲਾਂਗੇ ਇੱਥੇ। ਤੇ ਨਾਲੇ ਉਹਦਾ ਟਰੈਕਟਰ ਵੀ ਆਪਾਂ ਤਿਆਰ ਕਰਨਾ, ਮੇ ਵੀ ਲਾਈਟਾਂ ਲੂਟਾਂ ਲਾਵਾਂਗੇ, ਘਰੀ ਕਰ ਦਾਂਗੇ ਸਾਰਾ ਕੁਛ ਉਹਦਾ ਆਪਾਂ ਡਨ। ਤੇ ਉਹਨੇ ਟਰੈਕਟਰ ਲੈ ਕੇ ਆਉਣਾ ਆ ਕੇ ਸਰਹਿੰਦ। ਤੇ ਉਹ ਆਪਣਾ ਬੈਂਚਮੇਟ ਹੁੰਦਾ ਸੀ ਕਲਾਸ ਦੇ ਵਿੱਚ, ਇੱਕ ਹੁੰਦਾ ਕਲਾਸਮੇਟ, ਇੱਕ ਬੈਂਚਮੇਟ, ਤੇ ਉਹ ਬੈਂਚਮੇਟ ਸੀ ਆਪਣਾ। ਉਹਦੇ ਲਈ ਲਿਆਵਾਂਗੇ ਚੱਕ ਕੇ ਅੱਜ ਟਾਇਰ ਬੁਢਲਾਡਿਓਂ। ਦਿਖਾ ਮੈਂ ਸਾਰਾ ਕੁਝ ਬਲੌਗ ਦੇ ਵਿੱਚ। ਪਹਿਲਾਂ ਚੱਲਦੇ ਆ ਰੇਹ ਚੱਕਣ। ਲਓ ਜੀ, ਡਨ ਆ ਸਾਰਾ, ਕੱਪੜਾ ਮਾਰਤਾ ਹੁਣੇ ਤੇ ਹੁੱਕ ਚੜਾ ਦਈਏ ਪਹਿਲਾਂ, ਕਿਉਂਕਿ ਰੈਕ ਤੋਂ ਆਪਾਂ ਲਾ ਕੇ ਐਂ ਖੜਾ ਲਿਆ ਸੀ। ਉਸ ਤੋਂ ਬਾਅਦ ਆਪਾਂ ਟਰਾਲੀ ਦਾ ਕੋਈ ਕੰਮ ਹੈ ਨਹੀਂ ਸੀਗਾ। ਹੁੱਕ ਉਹ ਵੀ ਨਾਲ ਡਰਾਵਲ ਪਾ ਕੇ ਫਿਰ ਚੱਲਾਂਗੇ। ਦਿਖਾ ਮੈਂ ਬਲੌਗ ਦੇ ਵਿੱਚ ਸਾਰਾ ਕੁਝ। ਲਓ ਜੀ, ਤੇ ਟਰਾਲੀ ਆਪਾਂ ਪਾ ਲਿਆਂਦੀ ਤੇ ਹੁਣ ਚੱਲਦੇ ਆ ਬੈਂਕ 'ਚ ਸੁਸਾਇਟੀ 'ਚ ਰੇਹ ਚੱਕਣ। ਤੇ ਨਾਲ ਬਿੱਟੂ, ਇਹ ਨਵਾਂ ਬੰਦਾ ਆਇਆ ਆਪਣੇ। ਕਿਉਂ ਬਿੱਟੂ? ਹੁਣ ਤਾਂ ਬਿੱਟੂ ਆਪਣੇ ਨਾਲ ਰਿਹਾ ਕਰੂਗਾ, ਕੰਮ ਧੰਦਾ ਕਰਾਇਆ ਕਰਾਇਆ ਨਾਲ ਇਹਦੇ ਨਾਲ, ਇਹ ਆਪਣੇ ਨਾਲ ਕਰਾਇਆ ਕਰੂਗਾ। ਤੇ ਇਹ ਹੈਗਾ ਬਿਹਾਰ ਤੋਂ ਬਾਈ, ਚੱਲਿਆ ਜੀ ਬੈਂਕ ਨੂੰ। ਕਿਉਂ ਖੇਡਦੇ ਰੇ? ਥੋੜਾ ਚੱਕੀ ਚੱਲ।
ਆਏ। ਹਾਂ।
ਲਓ ਜੀ, ਤੇ ਰੇਹ ਆਪਾਂ ਧਰ ਲਿਆਂਦਾ, ਪਰਨੇ ਵਗੈਰਾ ਸਾਰੇ ਲਿਬੜ ਗਏ, ਚਿੱਟੇ ਹੋ ਗਏ ਉੱਪਰੋਂ, ਤੇ ਟਰਾਲੀ ਲੱਦ ਲਈ ਸਾਰੀ ਰੇਹ ਦੀ। ਹੁਣ ਚੱਲਦੇ ਆ ਘਰ ਨੂੰ। ਕਿਉਂ ਕੇਵਲ ਜੀ? ਲਓ ਜੀ, ਤੇ ਰੇਹ ਆਪਾਂ ਚੱਕ ਲਿਆਂਦਾ, ਖੜਾ ਤਾਂ ਟਰੈਕਟਰ ਤੇ ਆ ਪਾਈਪ ਲੀਕ ਹੋ ਗਈ। ਉੱਪਰ ਵੀ ਡਸਟ ਬਹੁਤ ਪਈ ਪਈ ਹੈਗੀ, ਸਾਫ਼ ਕਰਾਂਗੇ, ਧੋਵਾਂਗੇ ਇਹਨੂੰ। ਰੇਹੜੀ ਆਪਾਂ ਪਾ ਲਈ ਜੀ ਮੋਟਰਸਾਈਕਲ ਮਗਰ, ਤੇ ਇੱਥੇ ਚੱਲਾਂਗੇ ਆਪਾਂ ਟਾਇਰ ਲੈਣ। ਆਹ ਰੇਹੜੀ ਦੇ ਵਿੱਚ ਆ ਜਾਣਗੇ, ਕਾਫੀ ਵੱਡੀ ਆ, ਤੇ ਇਹ ਤੇ ਟਾਇਰ ਲੈਣ ਚੱਲਾਂਗੇ। ਗੱਡੀ ਦੇ ਵਿੱਚ ਮਤਲਬ ਦਿੱਕਤ ਆਉਂਦੀ ਆ, ਜਦੋਂ ਪਹਿਲਾਂ ਅਸੀਂ ਆਪਦੇ ਵਾਲੇ ਟਾਇਰ ਗੱਡੀ 'ਚ ਲਿਆਂਦੇ ਸੀਗੇ, ਇੱਕ ਟਾਇਰ ਡੱਗੀ ਦੇ ਵਿੱਚ ਟਿਕਦਾ ਤੇ ਫਿਰ ਡੱਗੀ ਦੀ ਬੰਦ ਨਹੀਂ ਹੁੰਦੀ ਹੈਗੀ, ਸਾਰੇ ਰਾਹ ਡੱਗੀ ਖੁੱਲ੍ਹੀ ਆਉਂਦੀ ਹੈ, ਤੇ ਜਿਹੜਾ ਸੈਕਿੰਡ ਟਾਇਰ ਹੈਗਾ ਉਹ ਸੀਟ ਦੇ ਉੱਤੇ ਧਰਨਾ ਪੈਂਦਾ, ਵੱਡੀ ਸੀਟ ਦੇ ਮਗਰ, ਤੇ ਫਿਰ ਉਹ ਅੰਦਰ ਜਦੋਂ ਧਰਦੇ ਆ ਟਾਇਰ ਉਹ ਧੱਕੇ ਨਾਲ ਧਰਨਾ ਪੈਂਦਾ ਗਾ, ਤੇ ਜਿਹੜਾ ਛੱਤ ਦੇ ਉੱਤੇ ਕਵਰ ਹੁੰਦਾ ਫਿਰ ਉਹ ਪੱਟਿਆ ਜਾਂਦਾ ਗਾ ਕੱਢਣ ਵੇਲੇ, ਫਿਰ ਕਈ ਵਾਰ ਤਾਂ ਹਵਾ ਕੱਢ ਕੇ ਫੇਰ ਨਿਕਲਦਾ ਟਾਇਰ, ਤਾਂ ਕਰਕੇ ਦਿੱਕਤ ਆਉਂਦੀ ਹੈ ਗੱਡੀ 'ਤੇ। ਆਹ ਰੇਹੜੀ ਸਭ ਤੋਂ ਬੈਸਟ ਹੈਗੀ ਤੇ ਇਹ 'ਤੇ ਚੱਲਾਂਗੇ। ਤੇ ਪਿੰਡੋਂ ਕਿਸੇ ਮੁੰਡੇ ਨੂੰ ਕਰਿਆ ਫੋਨ, ਉਹ ਨਾਲ ਚੱਲੂ, ਆਪਣੇ ਨੂੰ ਆਉਂਦਾ ਗਾ। ਇਹ ਟਾਇਰ ਹੈਗੇ ਨੇ ਆਪਣੇ ਆੜੀ ਪੀਤੂ ਦੇ, ਪੀਤੂ ਕੈਨੇਡਾ ਵਾਲਾ। ਲਓ ਜੀ, ਤੇ ਟਾਇਰ ਆਪਾਂ ਚੱਕ ਲੈਣੇ ਹਰਪ੍ਰੀਤ ਬਾਈ ਦੇ, ਉਹ ਬਾਈ ਦੀ ਰੇਹੜੀ 'ਚ ਦੂਸਰਾ ਟਾਇਰ ਫੇਰ। ਤੇ ਹੁਣ ਬਸ ਉਹਨੇ ਥੋੜੇ ਟਾਈਮ ਤੱਕ ਆਊ ਉਹ ਬਾਹਰੋਂ, ਤੇ ਤਰੀਕ ਹਾਲੇ ਕਨਫਰਮ ਨਹੀਂ ਹੈਗੀ ਵੀ ਕਿੰਨੀ ਤਰੀਕ ਨੂੰ ਆਉਣਾਗਾ। ਤੇ ਫਿਰ ਉਹਦੇ ਟਰੈਕਟਰ ਤੇ ਆਪਾਂ ਟਾਇਰ ਕਸਾਂਗੇ ਤੇ ਨਾਲੇ ਲਾਈਟਿੰਗ ਵਗੈਰਾ ਕਰਾਂਗੇ, ਇੱਕ ਦੋ ਕੁ ਲਾਈਟਾਂ ਜਿਹੀਆਂ ਲਾਵਾਂਗੇ ਮੇਨ ਮੇਨ ਜੀ ਉਹਦੇ ਤੇ। ਤੇ ਸ਼ਾਇਦ ਆਪਾਂ ਘਰੀ ਕਰ ਦਾਂਗੇ ਇੰਨਾ ਕੰਮ ਤਾਂ ਆਪਾਂ। ਟਾਇਰ ਵਧੀਆ ਪਏ ਨੇਗੇ, ਇਹਨੇ ਸੈਕਿੰਡ ਹੈਂਡ ਲੈਤੇ ਨੇ ਮੁੰਡੇ ਨੇ ਵੀ, ਨਵੇਂ ਨਹੀਂ ਹੈਗੇ ਇਹ। ਚੱਲਦੇ ਆ ਹੁਣ ਘਰ ਨੂੰ ਆਪਾਂ। ਲਓ ਜੀ, ਤੇ ਆਪਾਂ ਭੀਖੀ ਆ ਗਏ, ਟਾਇਰ ਰੇਹੜੀ 'ਚ ਪਏ ਨੇ ਤੇ ਭੁੱਖ ਲੱਗੀ ਆ, ਖਾਵਾਂਗੇ ਕੁਲਚੇ। ਭੌੜਾ ਜਮਦੂਤ।
ਲਓ ਜੀ, ਤੇ ਟਾਇਰ ਵਗੈਰਾ ਆਪਾਂ ਲਿਆਂਦੇ ਸੀ ਘਰੇ, ਉਹ ਧਰਤੇ ਅੰਦਰ, ਤੇ ਕੇਬਲ ਲੱਗ ਗਿਆ ਧਾਰਾਂ ਚੋਣ, ਤੇ ਬਿੱਟੂ ਹੈਲਪ ਕਰਾ ਰਿਹਾ ਨਾਲ। ਅੱਜ ਤਾਂ ਸਾਢੇ ਚਾਰ ਹੀ ਚੱਕਦਾ ਕੰਮ ਹੋਣਾ ਚੋਣ ਦਾ। ਕੀ ਕਹਿੰਦਾ? ਤੂੜੀ, हाँ, ਇਹ 'ਚ ਤੂੜੀ है इसमें, ये वो बड़ा कमरा है जी। तूड़ी तो बस एक टोकरा ही डालेंगे इसको सब सभी को। ਲਓ ਜੀ, ਤੇ ਬਿੱਟੂ ਚੋ ਰਿਹਾ ਅੱਜ ਧਾਰ, ਆਪਾਂ ਖੜਿਆ ਮੂਹਰੇ ਕਿਉਂਕਿ ਨਵੇਂ ਬੰਦੇ ਤੋਂ ਮੱਝ ਓਪਰਾ ਕਰਦੀ ਥੋੜਾ ਜਿਹਾ। ਬਸ ਲਾਸਟ ਧਾਰ ਹੈ ਇਹ, ਕੋਈ ਜ਼ਿਆਦਾ ਟਾਈਮ ਨਹੀਂ ਲੱਗਾ। ਤਿੰਨਾਂ ਨੇ ਇੱਕ ਧਾਰ ਚੋਤੀ, ਉਹ ਕੇਵਲ ਨੇ ਤੇ ਉਹ ਮੈਂ ਤੇ ਆ ਬਿੱਟੂ ਨੇ ਕੰਮ ਵੰਡ ਕੇ ਆ ਗਿਆ ਅੱਜ। ਤੇ ਇਸ ਤੋਂ ਬਾਅਦ ਚੱਲਾਂਗੇ ਡੈਰੀ 'ਚ ਦੁੱਧ ਪਾਉਣ। ਲਓ ਜੀ, ਤੇ ਧਾਰਾਂ ਦਾ ਕੰਮ ਆਪਣਾ ਸਾਰਾ ਨਿਬੜ ਗਿਆ, ਤੇ ਹੁਣ ਚੱਲਦੇ ਆਂ ਡੈਰੀ 'ਚ ਦੁੱਧ ਪਾਉਣ ਆਪਾਂ। ਕੇਨੀ ਟੰਗ ਲਈ ਸਤਾਨਵੇਂ ਕੋਟ ਦੀ, ਤੇ ਚੱਲਦੇ ਆਂ ਡੈਰੀ ਵੱਲ ਨੂੰ। ਉਹੀ ਆਪਣੀ ਡੇਲੀ ਵਾਲਾ ਰਸਤਾ, ਪਿੰਡ ਦੀ ਵਿਚਾਲੇ ਵਾਲੀ ਗਲੀ ਵਿੱਚ ਦੀ, ਸੱਥ ਵਿੱਚ ਦੀ, ਸੱਥ ਤੋਂ ਡੇਰੇ ਕੋਲੇ ਤੇ ਡੇਰੇ ਤੋਂ ਡੈਰੀ 'ਚ। ਇਹ ਆ ਗਈ ਸੱਥ ਸਾਡੇ ਪਿੰਡ ਦੀ। ਲਓ ਜੀ, ਤੇ ਆਪਾਂ ਦੁੱਧ ਦੁੱਧ ਡੈਰੀ 'ਚ ਪਾ ਜਾਂਦਾ ਤੇ ਸਾਰੇ ਕੰਮ ਹੋ ਗਏ ਆਪਣੇ, ਡਨ ਹੋ ਗਏ। ਹੁਣ ਚੱਲਦੇ ਆਪਾਂ ਘਰ ਨੂੰ, ਤੇ ਨਾਲੇ ਇਹ ਬਲੌਗ ਦੀ ਕਰਦੇ ਆਪਾਂ ਇੱਥੇ ਸਮਾਪਤੀ। ਮਿਲਦੇ ਹਾਂ ਕੱਲ੍ਹ ਨੂੰ ਨਿਊ ਬਲੌਗ ਦੇ ਵਿੱਚ ਵਿਦ ਨਿਊ ਕੰਟੈਂਟ। ਓਕੇ ਜੀ, thanks to everyone.